ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਮਾਰਨਿੰਗ ਦੇ 7:30 ਨੇ। ਸਰਦਾਰ ਜੀ ਵਾਲ ਵਾਹ ਕੇ ਗਏ ਨੇ ਸਿਰ ਆਪਦੇ। ਕੰਘੇ ਚੋਂ ਵਾਲ ਮੈਂ ਕੱਢਦੀ। ਪਤਾ ਨਹੀਂ ਵੈਸੇ ਹੀ ਕਹਿ ਦਿੰਦੇ ਨੇ ਵੀ ਜੇ ਕੰਘੇ ਚੋਂ ਵਾਲ ਕੱਢੇ ਹੋਰ ਕੋਈ, ਆਪਦੇ ਆਪ ਕੱਢਣੇ ਚਾਹੀਦੇ ਨੇ, ਕਹਿੰਦੇ ਲੜਾਈ ਹੋ ਜਾਂਦੀ। ਪਤਾ ਨਹੀਂ ਅਸੀਂ ਤਾਂ ਹੀ ਲੜਦੇ ਰਹੇ ਨੇ। ਕੰਘੇ ਚੋਂ ਵਾਲ ਸਰਦਾਰ ਜੀ ਜਮਾਂ ਨਹੀਂ ਕੱਢਦੇ ਹੈਗੇ। ਪੈਸੇ ਬਟੂਏ 'ਚ ਹੈਗੇ ਨੇ। ਕੌਣ ਆ ਗਿਆ?
ਹਾਂਜੀ।
ਸਪਰੇਹਾਂ ਦਾ ਜ਼ੋਰ ਪੈ ਰਿਹਾ, ਢੋਲੀਆਂ ਮਿਲਦੀਆਂ ਨਹੀਂ। ਸਪਰੇਹਾਂ ਦਾ ਜ਼ੋਰ ਪੈ ਰਿਹਾ, ਢੋਲੀਆਂ ਮਿਲਦੀਆਂ ਨਹੀਂ ਹੈਗੀਆਂ। ਵਾਲ ਭਾਰਾ ਕੰਘਾ ਸਾਂਭਦਾ, ਇਹ ਤਾਂ ਇੱਥੇ ਹੀ ਕੰਘਾ ਸੁੱਟ ਜਾ, ਇੱਥੇ ਹੀ ਆਹ ਡੱਬਾ ਧਰਿਆ ਹੋਵੇ। ਬਾਹਰਲਾ ਵਿਹੜਾ ਸੰਭਰਿਆ ਵੀ, ਭਾਂਡੇ ਮਾਂਜ ਤੇ ਲੇਟੀ ਰਿੱਝਣੀ ਧਰ ਦਿੱਤੀ ਹੈ। ਬਸ ਹੁਣ ਮੱਝਾਂ ਨਵ੍ਹਾਉਣੀਆਂ ਗੀ ਤੇ ਮੱਝਾਂ ਨਵ੍ਹਾ ਕੇ ਬਸ ਆਪਣੇ ਜਿਹੜੇ ਰੂਟੀਨ ਦੇ ਕੰਮ ਨੇ ਹਰ ਰੋਜ਼ ਭੈਣਾਂ ਦੇ, ਉਹੀ ਕਰਨੇ ਨੇਗੇ। ਤੇ ਸਰਦਾਰ ਜੀ ਜਾਂਦੇ ਨੇ ਜੀ ਆਟਾ ਪਿਹਾਉਣ। ਦੋ ਤਿੰਨ ਦਿਨ ਹੋ ਗਏ ਮੁੱਕੇ ਪਏ, ਕਿਉਂਕਿ ਇੱਕ ਦਿਨ ਝੜ ਹੋ ਗਿਆ ਤਾਂ ਨਹੀਂ ਗਏ, ਦੋ ਦਿਨ ਸਪਰੇਅ ਕਰਦੇ ਸੀ ਤਾਂ ਨਹੀਂ ਗਏ। ਅੱਜ ਹੁਣ ਸੁਨੇਹੇ ਬੋਰੀਆਂ ਭਰ ਲਈਆਂ ਨੇ ਤੇ ਬਸ ਹੁਣ ਆਪਾਂ ਚਾਹ ਪੀ ਲਈਏ। ਚਾਹ ਪਾਈ ਪਈ ਹੈ। ਗੁਰਮਨ ਤਾਂ ਪੀ ਲਈ? ਗੁਰਮਨ ਹੋਰੀਂ ਹੁਣ ਉੱਠੀਆਂ ਨੇ, ਹਜੇ ਛੁੱਟੀ ਹੈ ਇਹਨਾਂ ਨੂੰ, ਪੇਪਰ ਇਹਨਾਂ ਦੇ ਹੋ ਗਏ ਨੇ, ਬਸ ਸੋਮਵਾਰ ਤੋਂ ਹਰ ਰੋਜ਼ ਜਾਇਆ ਕਰਨਗੇ ਸਕੂਲ, ਹਨਾ। ਹੁਣ ਪੇਪਰ ਵਿਚਾਲੇ ਛੁੱਟੀ ਹੁੰਦੀ ਸੀ। ਚਲੋ ਜੀ, ਆਪਾਂ ਚਾਹ ਪੀ ਲਈਏ, ਚਾਹ ਪੀ ਕੇ ਆਪਾਂ ਕਰ ਲਿਆ ਨੇ ਕੰਮ, ਫਿਰ ਆਪਾਂ ਮਿਲਦੇ ਹਾਂ, ਠੀਕ ਹੈ ਜੀ। ਲੋ ਜੀ, ਆਪਾਂ ਧਰਦੇ ਹਾਂ ਸਾਗ। ਦੁਪਹਿਰੇ ਦੁਪਹਿਰੇ 2 ਵੱਜ ਗਏ ਕਿ 2:30 ਵਜੇ?
2:30 ਵੱਜਣ ਵਾਲੇ ਹੋਣਗੇ।
2:30 ਵੱਜਣ ਵਾਲੇ।
ਚੁੱਪ
ਆਪਾਂ ਮਚਾਉਣੇ ਆ ਅੱਗ, ਬੀਬੀ ਚੀਰਦੀ ਆ ਸਾਗ। ਪੱਤੇ ਸੱਤੇ ਜਿਹੇ ਦਾ ਹੀ ਆ, ਬੇਲ ਜਿਹੀ ਦਾ ਸਾਗ।
ਵਾਹਿਗੁਰੂ।
ਡੱਬੀਆਂ ਜਿਹੀਆਂ ਬਾਹਲੀਆਂ ਮੱਚਣ ਲੱਗ ਗਈਆਂ, ਹਨਾ।
ਅੱਗੇ ਗਾਲ ਥੋੜੀ ਮੱਚਦੀ ਸੀ।
ਅੱਗੇ ਦਰਜਨ ਨਾਲ 6 ਮਹੀਨੇ ਨਿਕਲ ਜਾਂਦੇ, ਕੱਲੀ ਜੋਤ ਜੋਤ ਤੇ ਮੱਚਦੀ ਆ। ਲੇਟੀ ਰਿੰਨਣ ਕਰਕੇ ਸਾਡਾ ਚੁੱਲ੍ਹਾ ਵੀ ਭੱਠ ਬਣਿਆ ਪਿਆ, ਪਤੀਲਾ ਰੋਜ਼ ਲੇਟੀ ਰਿੱਝਦਾ ਸੀ।
ਲੋ ਜੀ, ਧੂੰਆਂ ਜਿਹਾ ਨਿਕਲ ਜਾਂਦਾ, ਅੱਗ ਮੱਚ ਪਈ। ਫੇਰ ਧਰਾਂਗੇ ਪਤੀਲਾ। ਗਰਮੀ ਆ ਗਰਮੀ। ਚਾਹ ਪਾਣੀ ਤੁਹਾਡੀ ਬਣਾਈ ਤੇ ਆ ਹੋ ਗਈ ਖਰਾਬ, ਕਿਉਂ ਨੀ ਪੀਤੀ? ਊਂ ਭੁੱਖ ਭੁੱਖ ਕਰ ਊਂ ਭੁੱਖ ਭੁੱਖ ਕਰੀ ਜਾਂਦੀ ਹੂੰ।
ਜੀ ਨਹੀਂ ਸੀ ਕਰਦਾ।
ਹਾਏ ਹਾਏ, ਪਰ ਹੋਰ ਹੀ ਦੌਰਾ ਪੈਣ ਵਾਲਾ ਹੋ ਗਿਆ ਉੱਥੇ ਤਾਂ। ਉਹ ਭੁੱਖ ਭੁੱਖ ਕਰੀ ਜਾਂਦੀ ਹੂੰ, ਚਾਹ ਪੀਂਦੀਆਂ ਨਹੀਂ। ਰੋਟੀ ਖਾ ਲਈ?
ਖੇਲਾਂਗਾ ਹੁਣ।
ਛੋਲਿਆਂ ਦਾਲ ਹੈਗੀ?
ਨਾ।
ਉਹਨਾਂ ਵਧੀਆ ਬਣ ਜਾਂਦੀ।
ਚੱਲ ਫਿਰ ਤਾਂ ਹੀ ਬਣਾਵਾਂ।
ਮੂੰਗੀ ਤਾਂ ਹੋ ਜਾਣੀ।
ਮੂੰਗੀ ਮਸਰੀ ਆ।
ਹਾਂ, ਉਹ ਪਾ ਦਾਂਗੇ।
ਉਹ ਪਾ ਲਾਂਗੇ। ਲੋ ਜੀ, ਦੋ ਭਾਂਡੇ ਸੀ ਇਹ ਵੀ ਧੋਤੇ ਆਪਾਂ ਨੇ, ਹੁਣ ਪਤੀਲਾ ਧੋ ਦਾਂਗੇ।
ਵਾਹਿਗੁਰੂ।
ਬੀਬੀ ਚੀਰਦੀ ਆ ਸਾਗ, ਮੈਂ ਕੋਲੇ ਲਸਣ ਗੰਢਾ ਛਿੱਲ ਲੂੰਗੀ। ਛੋਟੀ ਪਤੀਲੀ 'ਚ ਹੀ ਧਰਾਂਗੇ ਆਪਾਂ ਸਾਗ। ਧੋ ਕੇ ਪਾਣੀ ਲੈ ਜਾਣੇ, 2:30 ਵੱਜਣ ਵਾਲੇ ਨੇ।
ਹੱਥ ਕੂਲੇ ਕੂਲੇ ਹੋ ਗਏ।
ਉਹਦੇ ਵਰਗਾ ਪਾਲਕ ਵਾਂਗੂ ਆ ਹਨਾ।
ਜੇ ਭਰਿੰਡੀਆਂ ਆਉਂਦੇ ਕੂਲ ਬਹੁਤ ਨੇ।
ਮੱਚ ਫੇਰ ਬੁਝ ਗਈ ਅੱਗ। ਵਧੀਆ ਮੱਚ ਕੇ, ਹੁਣ ਤਾਂ ਫੂਕ ਨਾਲ ਹੀ ਮੱਚ ਜੂ। ਅੱਗ ਕਿਹੜਾ ਮਚਾਉਣੀ ਆਉਂਦੀ ਹੈ, ਜੇ ਤਾਂ ਰੋਜ਼ ਮਚਾਈਏ ਫਿਰ ਤਾਂ ਉਹ ਹੋ ਜਾਂਦਾ।
ਕਾਗਜ਼ ਲੈ ਲੈ।
ਲੋ ਜੀ, ਆਪਾਂ ਨੇ ਸਾਗ ਧਰ ਦਿੱਤਾ ਹੈਗਾ ਤੇ ਦਾਤ ਨਾਲ ਚੀਰ ਕੇ ਪਾ ਦਿੱਤਾ। ਚਾਹ ਵੀ ਪੀ ਲਈ, ਭਾਂਡੇ ਵੀ ਉਰੀ ਪਏ ਨੇ, ਸਾਰਾ ਸਮਾਨ ਉਰੀ ਪਿਆ ਹੈਗਾ। ਕੁੱਟ ਕੱਟ ਕੇ ਬੀਬੀ ਕਹਿੰਦੀ ਮੈਂ ਉਰੇ ਬੈਠੀ ਬੈਠੀ ਕੁੱਟ ਕੇ ਪਾ ਦੂੰਗੀ। ਮੈਂ ਲਸਣ ਛਿੱਲ ਲਿਆ, ਬੀਬੀ ਨੇ ਸਾਗ ਚੀਰ ਕੇ ਪਾ ਦਿੱਤਾ। ਅੱਗ ਮੱਚੀ ਜਾਂਦੀ ਹੈ ਚੁੱਲ੍ਹੇ 'ਚ। ਤੇ ਹੈਗਾ ਤਾਂ ਥੋੜਾ ਜਿਹਾ, ਸਾਨੂੰ ਦੋ ਡੰਗ ਤਿੰਨ ਮੁੱਕਦਾ ਨਹੀਂ। ਇਹ 'ਚ ਹੀ ਪਾ ਦੇ ਪੁੱਤ, ਬਾਹਰੇ ਫਿਰ ਕੂੜਾ ਉੱਡੂਗਾ। ਬੀਬੀ, ਕੈ ਚੀਰਾਂ ਗੰਢੇ? ਕੂੰਡਾ ਉਰਾਂ ਕਰ ਦੇ ਮੈਨੂੰ।
ਨਾ, ਮੈਂ ਮਾਮਾ ਪਾਪਾ ਭਾਂਡੇ ਚੀਰਦੇ, ਮਿਰਚਾਂ ਰਗੜੂ ਚ। ਕੰਮ ਕਰਦੇ ਨਹੀਂ ਫਿਰ।
ਲੋ ਜੀ, ਆਪਾਂ ਲਸਣ ਛਿੱਲ ਲਿਆ, ਲਸਣ ਬਰੀਕ ਕਰਾਂਗੇ। ਤੇ ਸਰਦਾਰ ਜੀ ਸਰਵਿਸ ਕਰਾ ਲਿਆਏ ਟਰੈਕਟਰ ਦੀ, ਸਮਰਾ ਲਿਆਏ।
ਉਹ ਲਿਆਵਾਂ?
ਹੈਂ?
ਭਾਂਡਾ ਲਿਆ ਕੇ ਦੇਵਾਂ ਗੰਢੇ ਚੀਰਨ ਨੂੰ?
ਕੋਈ ਨਾ, ਮੈਂ ਚੱਕ ਲਿਆਊਂ, ਹਾਲੇ ਮੈਂ ਲਸਣ ਛਿੱਲਦੀ ਆਂ।
ਲੈਣਾ ਫਿਰ ਮੈਂ ਨਹੀਂ ਉਧਰ ਜਾਂਦੀ।
ਜੇ ਲਿਆਉਣਾ ਲਿਆ ਦੇ। ਆਹ ਤਾਂ ਗੰਢੇ ਮਤਲਬ ਬਾਹਲੇ ਹੋਣਗੇ, ਫਿਰ ਗੰਢੇ ਜੀ ਮੂੰਹ ਚ ਆਈ ਜਾਣਗੇ ਕੱਲੇ, ਹਨਾ?
ਥੋੜੇ ਜਿਹੇ ਪਾ ਦੇ।
ਲਸਣ, ਪਿਆਜ਼, ਹਰੀ ਮਿਰਚ ਆਪਾਂ ਰਗੜ ਕੇ ਪਾਵਾਂਗੇ ਕੂੰਡੇ 'ਚ। ਅਸੀਂ ਪਿਆਜ਼ ਵੀ ਪਾਉਣੇ ਹੁੰਦੇ ਰਗੜ ਕੇ। ਹਲਦੀ ਦਾ ਚਮਚਾ ਉਹਦੇ ਵਿੱਚ ਹੀ ਪਾ ਦਿੱਤਾ ਜੀ ਰਿੱਝਦੀ ਦੇ। ਇਹ 'ਚ ਆਪਾਂ ਲਸਣ ਬਰੀਕ ਕੱਟਾਂਗੇ, ਕੁਛ ਕੁੱਟ ਕੇ ਪਾ ਲਾਂਗੇ। ਇਹ ਜਿਹੜਾ ਬਰੀਕ ਕੱਟਦੇ ਆ, ਇਹ ਆਪਾਂ ਪਾਵਾਂਗੇ ਜੀ ਤੜਕੇ 'ਚ। ਤੜਕਾ ਲਗਾ ਲਵਾਂਗੇ, ਲਾ ਲਵਾਂਗੇ ਸਾਰੇ ਨੂੰ, ਜੋ ਰਿੱਝ ਗਿਆ। ਸਰਦਾਰ ਜੀ ਨੇ ਗੀਤ ਗਾਈ ਜਾਂਦੇ ਨੇ, ਕੱਖ ਪਾਈ ਜਾਂਦੇ ਨੇ। ਅੱਜ ਤਾਂ ਖੁਸ਼ੀਆਂ 'ਚ ਨੇ, ਨੇ ਗੀਤ ਗਾਈ ਜਾਂਦੇ ਨੇ, ਕੱਖ ਪਾਈ ਜਾਂਦੇ ਨੇ। ਦੇਖਾਂ ਸਾਗ ਥੱਲੇ ਨਾ ਲੱਗ ਜੇ, ਪਾਣੀ ਬਾਹਲਾ ਸੋਕਦਾ ਹੁੰਦਾ ਅੱਜ ਕੱਲ੍ਹ ਵਾਲਾ ਸਾਗ। ਚਲੋ ਜੀ, ਆਪਾਂ ਬਾਅਦ ਚ ਮਿਲਦੇ ਆਂਗੇ।
ਅਸੀਂ ਬਾਜੇ ਚੀਰਨੇ ਨੇ।
ਨਹੀਂ, ਅਰੇ ਬਰੀਕ ਤੜਕੇ ਵਾਲੇ ਤੜਕਾ ਹੀ ਲਾਵਾਂਗੇ।
ਹਾਂ।
ਇਹ ਤਾਂ ਮਲਾ ਤੇਰੇ ਮਿਰਚਾਂ ਦੀ ਦੇ ਦੇਖੋ ਘੁੱਟ ਜੂਗਾ।
ਇਹ ਤਾਂ ਜਮੀ ਕਾਲਾ ਕਾਲਾ ਹੋ ਗਿਆ, ਕੂਲਾ ਕੂਲਾ।
ਰਿੱਝ ਗਿਆ ਬਸ ਇਹ।
ਜੇ ਸਵਾਦ ਨਾ ਬਣਿਆ?
ਪੱਤੇ ਪੁੱਤੇ ਜਿਹੇ ਕਿਧਰ ਹੀ ਗਏ ਤੇ।
ਜੇ ਸਵਾਦ ਨਾ ਬਣਿਆ?
ਸਵਾਦ ਬਣਿਆ ਕਿਵੇਂ ਨਾ ਸਵਾਦ ਬਣੂਗਾ, ਸਮਾਨ ਨੇ ਬਣਾਉਣਾ ਹੈ।
ਆਏ ਤਾਂ ਰਿੱਝਦਾ ਆਏ ਤਾਂ ਰਿੱਝੀ ਜਾਣ ਤੜੀ
ਹਾਂ, ਹਜੇ ਤਾਂ ਰਿੱਝੀ ਜਾਣ ਦੇ। 4:30 ਵਜੇ ਘੋਟਾਂਗੇ। ਉਹ ਦਿਨ ਸਾਰਾ ਸਮਾਨ ਪਾਊਗਾ ਹੀ ਮਸਾਂ ਕੱਟ ਕੇ। ਤੈਂ ਮਾਰਦੇ ਸਮਾਰ ਸਮਾਰ ਕੇ ਡੋਡ ਸਾਂਭ ਲੈ।
ਅੱਜ ਮੈਂ ਅਲਮਾਰੀ ਲੋਟ ਕਰਨੀ ਸੀ।
ਨਮਾਜ਼ ਤਾਂ ਤੁਸੀਂ ਤਾਂ ਸਾਰਾ ਦਿਨ ਟੈਲੀਵਿਜ਼ਨ ਤੇ ਲੰਘਾ ਤੇ ਛੁੱਟੀ ਕਰ ਰਹੀ ਤੀ, ਪੇਪਰ ਕਾਰੇ ਹੋ ਗਏ।
ਸਾਰਾ ਦਿਨ ਥੋੜ੍ਹੀ ਨਾ ਪੈ ਗਈਆਂ ਸੀ।
ਉਹ ਤਾਂ ਕਹਿੰਦੇ ਕੋਈ ਸੁੱਤੀਆਂ ਨਹੀਂ।
ਹੂੰ, ਉਹ ਨੀ ਸੁੱਤੀ।
ਨਹੀਂ, ਸਿਰ ਬੜੀ ਵਾਇਆ ਰੋਡੀਆਂ ਨੇ।
ਹੋਰ ਸਿਰ ਵੀ ਰਵਾਹਿਆ ਜਿਨ੍ਹਾਂ ਨੇ ਦੇਖਣਾ ਹੀ ਫਿਰਦੀਆਂ ਨੇ। ਹੁਣ ਸਿਰ ਵਾਹ ਲਿਓ ਨਾ, ਇਹਨਾਂ ਮਾਰੀ ਸੈੱਟ ਕਰ ਲਓ ਆਪਦੇ ਕੱਪੜਿਆਂ ਨੂੰ, ਠੀਕ ਆ? ਇਹੋ ਜਿਹੇ ਕੰਮ ਕਰ ਲਓ।
ਹਾਂ।
ਮੈਂ ਵੀ ਆ ਤੜਕਾ ਚੀਰ ਕੇ ਵਗ ਜਾ ਮੈਂ ਸਾਂਝ ਵੀ।
ਕੋਈ ਨਾ, ਮੇਰੀ ਅਲਮਾਰੀ ਚੋਂ ਆਪਦੇ ਕੱਪੜੇ ਚੱਕ ਲੈ।
ਤੂੰ ਮਾਰਦੀ ਕੀ ਲੱਗਦੀ ਹੈ?
ਗੁਰਮਨ ਵਾਲੀ ਨਮਾਰੀ 'ਚ ਨਾ ਬੀਬੀ ਦੇ ਸੂਟ ਪਏ ਨੇ ਦੋ ਤਿੰਨ। ਗੁਰਮਨ ਤਾਂ ਕਹਿੰਦੀ ਮੇਰੀ ਨਮਾਰੀ 'ਚ ਕਿਉਂ ਧਰ ਲਏ। ਕੈ ਸੂਟ ਨੇ? ਪੰਜ ਛੇ ਨੇ। ਪਹਿਲਾਂ ਦੋ ਤਿੰਨ ਸੀ।
ਹਾਂ,
ਕੱਲ ਹੋਰ ਟੰਗ ਤੇ।
ਤਿੰਨ, ਚਾਰ, ਪੰਜ।
ਪੰਜ ਨੇ। ਕੀ ਕਰੂ, ਰੱਖਣ ਨੂੰ ਥਾਂ ਨਹੀਂ, ਪਾਉਣ ਨੂੰ ਕੱਪੜੇ ਨਹੀਂ, ਕੱਪੜੇ ਵੱਧ ਨੇ ਗਏ, ਨਮਾਰੀਆਂ ਸੁੰਨੀਆਂ ਪਈਆਂ ਨੇ। ਜਦੋਂ ਪਾਉਣਾ ਹੁੰਦਾ ਕਿਤੇ ਰਿਸ਼ਤੇਦਾਰ 'ਚ ਜਾਣਾ ਹੁੰਦਾ, ਬਸ ਇਹੀ ਹੋ ਜਾਂਦਾ, ਕਿਹੜਾ ਸੂਟ ਪਾਵਾਂ, ਕਿਹੜਾ ਪਾਵਾਂ, ਮੇਰੇ ਕੋਲ ਸੂਟ ਹੀ ਨਹੀਂ ਕੋਈ। ਪਤਾ ਨਹੀਂ ਤਾਂ ਮੇਰੇ ਨਾਲ ਹੀ ਆਇਆ ਹੁੰਦਾ, ਪਤਾ ਨਹੀਂ ਸਾਰੀਆਂ ਭੈਣਾਂ ਨਾਲ ਹੀ ਆਇਆ। ਚਲੋ ਜੀ।
ਨਹੀਂ, ਮੌਸਮ ਹੀ ਨਹੀਂ ਉਹਦੇ ਹੁੰਦਾ ਪਾਉਣ ਵਾਲਾ।
ਹੋਰ
ਉਹਦੇ ਗਰਮੀ ਹੁੰਦੀ ਫਿਰ ਪੈਂਦੇ ਨਹੀਂ।
ਜਾਂ ਬਾਹਲੀ ਠੰਡ ਹੁੰਦੀ ਹੈ ਜਾਂ ਗਰਮੀ।
ਹਾਂ।
ਚਲੋ ਜੀ, ਆਪਾਂ ਤੜਕਾ ਚੀਰ ਲਈਏ, ਫਿਰ ਮਿਲਦੇ ਹਾਂ। ਆਪਾਂ ਮਾਂਜਦੇ ਆ ਭਾਂਡੇ ਤੇ ਬੀਬੀ ਘੋਟਦੀ ਆ ਸਾਗ। ਆ ਜਾ ਫਿਰ ਵੀਡੀਓ ਕੀ ਹੁੰਦਾ। ਕਹਿੰਦਾ ਯਾਰ ਕਰਦੇ ਨੇ, ਕਹਿੰਦੇ ਮਾਸੀ, ਕਹਿੰਦੇ ਪਤਾ ਨਹੀਂ ਡਰੈਸ ਵੀ ਦਿੱਤਾ ਤੇ ਕਹਿੰਦੇ ਪਾਤਰੀਆਂ ਨੇ ਫਲਾਣੇ ਫਾਰਮ ਦਵਾਈ ਲੈ ਲਈ। ਹੋਰ ਤੇਰਾ ਤਾਂ ਫਿਕਰ ਕਰਦੇ ਨੇ ਵੀਵਰ।
ਤਾਂ ਹੀ ਦੱਸਦਾ ਛੇਤੀ ਹੈ ਨਾ, ਤਾਂ ਹੀ ਛੇਤੀ ਦੱਸਦਾ।
ਹਾਂ।
ਆਹੋ, ਲਿਫਾਫੇ 'ਚ ਪਾਏ ਨਾ ਦੋ ਖਾਲੀ ਵੱਡੇ ਜੇ।
ਕੀ?
ਲਿਫਾਫੇ ਮੈਂ ਧਰ ਕੇ ਭੁੱਲ ਗਈ ਸਾਡੇ ਘਰੇ।
ਹਾਂ।
ਲਿਫਾਫੇ ਮੈਂ ਮਿਰਚਾਂ 'ਚ ਪਾਉਣੇ ਤੇ ਵੱਡੇ ਲਿਫਾਫੇ 'ਚ।
ਵੱਡਾ ਲਿਫਾਫਾ ਮੈਂ ਤੇ ਨਾਲ ਹੁੰਦੇ ਚੁੱਲ੍ਹੇ 'ਚ। ਉਹ ਤਾਂ ਪਿਆਗਾ ਜਿਹੜਾ ਹੇਮਕੁੰਡ ਤੋਂ ਝੁੱਗਾ ਜਿਹਾ ਪਾਇਆ ਸੀ।
ਕਿਹੜੇ?
ਉਹ ਤਾਂ ਝੁੱਗਾ।
ਉਹ ਨਹੀਂ, ਊਂ ਲਿਫਾਫੇ ਲਿਆਉਂਦੇ ਆਪਾਂ ਕੱਪੜੇ 'ਚ ਪਾ ਕੇ, ਕਈ ਵਾਰ ਵੱਡੇ ਵੱਡੇ ਜਿਹੇ ਹੁੰਦੇ ਨੇ ਖਾਸੇ।
ਮੋਮੀ ਕਾਗਜ਼
ਹਾਂ, ਮੈਂ ਪਹਿਲਾਂ ਅੱਗੇ ਹੈਗੇ ਤੇ ਦੋ ਸਾਡੇ।
ਚਾਰ ਪਾਉਣਾ, ਚਾਰ ਵਾਲੇ ਮਿਰਚਾਂ, ਸੁੱਕੀਆਂ ਮਿਰਚਾਂ।
ਨਾ, ਊਈਂ ਦੂਜੇ ਸੁੱਕੀਆਂ। ਹਾਂ।
ਕਿਉਂ ਬਾਲਟੀ 'ਚ ਪਾ ਕੇ ਧਰ ਦੇਗਾ?
ਨਹੀਂ, ਫੇਰ ਵੀ ਪੜਦਾ ਉਹ ਹੋ ਜਾਂਦੇ, ਪੋਲੇ ਜਿਹੇ ਪੈ ਜਾਂਦੇ ਆ। ਮੈਂ ਕਿਹਾ ਉੱਤੇ ਰਬੜ ਚੜਾ ਦਾਂਗੇ, ਪਾ ਕੇ ਸੋਹਣੇ ਰਹਿੰਦੇ ਨੇ, ਵਿੱਚ ਗੋਲੀਆਂ ਪਾ ਦਾਂਗੇ।
ਭਈ ਉਹ ਤਾਂ ਨਹੀਂ ਹੈਗੇ ਸਾਡੇ। ਤੂੰ ਤਾਂ ਐ ਕਹਿੰਦੇ ਜਿਵੇਂ ਕੰਬਲਾਂ ਵਾਲੇ ਲਿਫਾਫੇ ਹੁੰਦੇ ਨੇ।
ਮੈਂ ਲਿਆਂਦੇ ਤੇ ਸਾਡੇ ਤੇ ਆਏ ਨਹੀਂ ਆ, ਮੇਰੇ ਹੱਥ ਨੀ ਲੱਗੇ। ਮੈਨੂੰ ਹਾਂ, ਹੱਥ ਨੀ ਲੱਗੇ।
ਉਹ ਲੋਹੜੀ ਵੇਲੇ ਲਿਆਂਦੇ ਹੋਣਗੇ ਤਾਂ ਕੰਬਲ ਕੁੰਬਲ ਪਾਉਣ ਤੇ।
ਮੈਂ ਪਤਾ ਨੀ ਕਿੱਥੇ ਧਰ ਤੇ ਭੁੱਲ ਗਈ ਧਰ। ਉਹ ਪਤਾ ਕੀ ਕਰੀ ਜਾਂਦੀ ਹੈ।
ਹੈ
ਲੋਹੜੀ ਵਾਲੇ ਭਜੇ ਜੀ।
ਨਾ, ਉਹ ਬੇਲ ਜੀ ਦਾ ਫੜਾ ਗਿਆ ਸੀ ਇਹਦਾ ਭਤੀਜਾ।
ਹਾਂ। ਅੱਛਾ। ਭਾਈ ਅੱਜ ਬੋਲੀ, ਅੱਜ ਨਹੀਂ ਬੋਲੀ ਜਾਂਦੇ ਆ ਕਿ?
10 ਕੁ ਮਿੰਟ ਹੀ ਖੜਿਆ ਸੀ, ਅੱਜ 2 ਵਜੇ ਆਇਆ ਸੀ।
ਬਸ। ਫੇਰ
ਉਹਦੀ ਧੋ ਕੇ ਧਰ ਲੈ ਤਾਂ ਕੀ ਲੱਗਦਾ।
ਲੱਗਦਾ ਤਾਂ ਕੋਈ ਨੀ।
ਹਰਾ ਹਰਾ ਹੈਗਾ, ਮਹਿੰਦੀ ਮਹਿੰਦੀ ਰੰਗਾ।
ਹਾਂ, ਦੇਖਦੇ ਮੈਂ ਭਾਲਦੀ ਆ, ਕਿੱਥੇ ਹੋਣਗੇ।
ਉਹ ਤਾਂ ਨਹੀਂ ਹੈਗੇ, ਫਿਰ ਅਸੀਂ ਕਿਹੜਾ ਹੁਣ ਕੱਪੜਾ ਲੀੜਾ ਲਿਆਂਦਾ ਇੰਨਾ ਹਨਾ।
ਮੈਂ ਭਾਲਦੀ ਆ, ਮਾਰਦੇ ਮੱਥਾ, ਪਹਿਲਾਂ ਮਾਰ ਕੇ ਆਈ ਆ ਮੈਂ ਮੱਥਾ।
ਅਸੀਂ ਤਾਂ ਕੱਪੜਾ ਲੀੜਾ ਹੀ ਨਹੀਂ ਲਿਆਂਦਾ।
ਉਹ ਪੁੱਤ ਹੋਰ ਹੁਣ ਉਹ ਬੋਝ ਹੁੰਦੇ ਨੇ ਵੱਡੇ ਵੱਡੇ ਕੰਬਲ ਕੁੰਬਲ ਪਾਏ ਹੁੰਦੇ ਨੇ।
ਹਾਂ।
ਇਹ ਨਹੀਂ ਪਤਾ ਕੋਈ ਕਿਤੇ ਪਿਆ ਹੋਵੇ, ਇਹ ਵੀ ਨਹੀਂ ਪਤਾ, ਆਏ ਵੀ ਨਹੀਂ ਪਤਾ ਕਿਤੇ ਪਿਆ ਨਹੀਂ, ਅੱਗ ਉੱਗ ਮਚਾ ਲੈਣੇ ਆਉਂਦੀ ਨੂੰ।
ਹਮ।
ਆਂਟੀ, ਭੁਜੀਆ ਹੈਗਾ? ਆਂਟੀ, ਭੁਜੀਆ ਹੈਗਾ? ਬੀਬੀ ਹੈਗਾ? ਮੈਂ ਪੈਸੇ ਦੇ, ਮੇਰੇ ਪੈਸੇ ਮੰਮੀ ਜੀ ਰੁਪਏ।
40 ਮੈਂ ਅੱਡ ਖਾਊਂਗੀ।
ਉਹ ਪਰਸ ਜੇ ਟੁੱਟੇ ਹੋਣਗੇ ਪੜੇ, ਅੱਧਾ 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 ਖਾ ਲਿਓ।
ਅੱਡ ਉੱਡ ਨੂੰ ਰਾਜੇ ਦਾ ਘਰ ਨਹੀਂ ਹੈਗਾ।
ਇੰਨੇ ਪੈਸੇ ਨਹੀਂ ਹੈਗੇ ਮੇਰੇ ਕੋਲ।
ਰਾਜੇ ਦੇ ਘਰੇ ਨਹੀਂ ਬੈਠੀ।
ਪਰਸ 'ਚ ਚੱਕ ਲਿਆ, 20 ਰੁਪਏ ਹੈਗੇ ਨਾ ਉਹ 'ਚ, ਜਿਹਦੇ ਟੁੱਟੇ ਲਈ ਮੱਥਾ ਟੇਕਣ।
ਦੇਖ ਆਉਂਗੀ।
ਜੇ ਹੈਗੇ ਨਾ ਦੇ ਆ। ਇੰਨਾ ਨਾ ਖਰਚਾ ਖਾਇਆ ਕਰੋ ਸਾਰੇ ਨੇ, ਛੋਟਾ ਰੋਟੀ ਨਾਲ ਹੀ ਢਿੱਡ ਭਰਦਾ ਹੁੰਦਾ ਪੁੱਤ, ਅਲਮ ਗਲਮ ਨਾਲ ਨਹੀਂ ਢਿੱਡ ਭਰਦਾ। ਰੋਟੀ ਤਾਂ ਤੁਸੀਂ ਖਾਣੀ ਨਹੀਂ ਜਿਹੜੀ ਹੋ ਗਈਆਂ ਨਿੱਕੇ ਜਵਾਕਾਂ ਵਾਂਗੂ। ਜੇ ਮੈਂ ਦੁੱਧ 'ਚ ਸੇਵੀਆਂ ਪਾ ਲਾਂ, ਉਹ ਨਹੀਂ ਖਾਂਦੀਆਂ। ਜੇ ਕੋਈ ਹੋਰ ਚੀਜ਼ ਬਣਾ ਲਓ, ਉਹ ਨਹੀਂ ਖਾਂਦੀਆਂ।
ਅਸੀਂ ਆਪਣੀ ਮਨਪਸੰਦ ਚੀਜ਼ ਖਾਂਦੇ ਹਾਂ।
ਮਨਜੀਤ, ਬੇਸਨ ਹੈ ਘਰ?
ਆਹ ਸਟੀਲ ਦੀ ਢੋਲੀ ਚ ਧਰਿਆ ਤੀ ਉਹਦੇ।
ਉਹ ਪਿਆ ਤਾਂ ਹਾਂ।
ਮੈਂ ਤਾਂ ਹੇਠਾਂ ਹੀ ਧਰੀ ਦੀ ਢੋਲੀ, ਉਹ ਪਤਾ ਨਹੀਂ ਕਿੱਥੋਂ ਕੀੜੀਆਂ ਚੜ ਗਈਆਂ। ਕਿੰਨਾ ਸੋਹਣਾ ਘੁੱਟਿਆ ਸਾਗ। ਇਹ ਤਾਂ ਘੁੱਟੀ ਹੀ ਪਿਆ ਸਾਗ ਤਾਂ।
ਅੱਜ ਤੋਂ ਸ਼ੁਰੂ ਹੋ ਗਿਆ।
ਨੀ ਮੈਂ ਮਰ ਜਾ। ਨਾ ਤਾਂ ਇਹਨਾਂ ਦੇ ਭਰਿੰਡੀਆਂ ਨੇ, ਨਾ ਤਾਂ ਜੀ ਸਾਡੇ ਕੁੜੀਆਂ ਦੇ ਭਰਿੰਡੀਆਂ ਪਸੰਦ ਨੇ, ਉਹ ਨਹੀਂ ਖਾਧੀਆਂ, ਨਾ ਕੱਦੂ ਪਸੰਦ ਨੇ, ਉਹ ਨਹੀਂ ਖਾਧੇ।
ਨਾ ਮੈਂ ਤੈਨੂੰ ਗੱਲ ਕਰਦੀ ਆਂ ਵੀ ਸਿਆਲ ਚ ਸ਼ੁਰੂ ਹੋ ਗਿਆ।
ਅੱਜ ਸਾਗ ਧਰ ਲਿਆ, ਕਹਿੰਦੀ ਅੱਜ ਸਾਗ ਧਰ ਲਿਆ, ਸਾਰਾ ਸਿਆਲ ਚੱਲੂ।
ਕਦੋਂ ਕਿ ਹੈ ਪਸੰਦ ਹੈ ਵੀ ਜਦ ਬਾਰ ਦੁਬਾਰਾ ਦੁਬਾਰਾ ਬਣਾਉਣੇ ਜੀ ਅੱਕ ਜਾਂਦਾ।
ਹੁਣ ਉਹ ਫਿਰ ਜੋ ਸੀਜ਼ਨ ਆ ਗਿਆ, ਹੁਣ ਇਹ ਤਾਂ ਸਾਰਾ ਸਿਆਲ ਹੀ ਚੱਲੂਗਾ, ਹਫ਼ਤੇ ਬਾਅਦ 15 ਦਿਨਾਂ ਬਾਅਦ, ਹਫ਼ਤੇ ਬਾਅਦ 15 ਦਿਨਾਂ ਬਾਅਦ। ਇਹ ਕਿਹੜਾ ਸੌਖਾ ਬਣ ਜਾਂਦਾ, ਇਹ ਵੀ ਬਹੁਤ ਔਖਾ ਬਣਦਾ।
ਲੈ
ਮੇਰੇ ਧੀਆਂ ਦੀ ਗੱਲ ਸੁਣੀ ਜਾਓ ਜੀ ਤੁਸੀਂ।
ਬੀਬੀ
ਦੋ ਡੰਗਾਂ ਦਾ ਸਾਗ ਹੈ, ਹੁਣ ਖਾ ਲਾਂਗੇ, ਤੜਕੇ ਖਾ ਲਾਂਗੇ। ਚੱਲ
ਖਤਮ।
ਹੁਣ ਤਾਂ ਖਾ ਲਵਾਂਗੀਆਂ, ਹੁਣ ਤਾਂ ਖੁਸ਼ ਹੋ ਕੇ ਖਾ ਲਵਾਂਗੀਆਂ ਹਨਾ,
ਹਾਂ।
ਬੁੜੀਆਂ ਦੇ ਤਾਂ
ਤੜਕੇ ਵੀ ਖੁਸ਼ ਹੋ ਕੇ ਖਾ ਲੈਣਗੇ, ਹੁਣ ਵੀ।
ਮਰਜ਼ੀ ਹੈ ਭੈਣੇ ਇਹਨਾਂ ਦੀ, ਆਪਾਂ ਤਾਂ ਖਾ ਲਾਂਗੇ। ਖਾਣਾ ਸਾਨੂੰ ਪਊਗਾ, ਖਾਂਦੇ ਸੀ ਕੱਦੂ ਵੀ ਆ ਰੋਜ਼।
ਆ ਕੇ ਘੋਲ ਦੀ।
ਰੋਜ਼ ਅਸੀਂ ਪਨੀਰੀਆਂ ਖਾਂਦੇ।
ਸੁਣ ਲਓ ਜੀ ਸਾਡੇ ਬੱਚਿਆਂ ਦੀਆਂ ਗੱਲਾਂ ਤੁਸੀਂ। ਮੈਂ ਬਾਲਣੀ ਘੋਲ ਕੇ ਪਾਵਾਂ?
ਪਾ ਦੇ ਗੰਢਾ ਨਾ ਪਾ ਦੇ।
ਖਾਣਾ ਤਾਂ ਪੈਂਦਾ ਹੀ ਆ ਨਾ, ਅਸੀਂ ਖਾਣੇ ਤਾਂ ਹੈਗੇ ਆ।
ਗੰਢਾ ਨਹੀਂ ਬਣਾਉਂਦੀ ਮਾਤਾ, ਕੜੀ ਵਾਲਾ ਬੇਸਣ ਚ ਘੋਲਦੀ ਹੁੰਨੀ ਆ।
ਬੀਬੀ ਕਿੱਥੇ ਆਂਦੀ ਆ?
ਬੀਬੀ ਤੁਹਾਡਾ ਖਾਣਾ ਦਾਣਾ ਲੈਣ ਜਾਂਦੀ ਆ, ਇੱਥੇ ਭੂਰੀਆਂ ਕੀੜੀਆਂ ਨੇ, ਖਾ ਜਾਂਦੀਆਂ ਨੇ,
ਕਾਲੀਆਂ ਨੇ।
ਭੂਰੀਆਂ ਨੇ ਯਾਰ। ਅੱਜ ਤਾਂ ਭੂਰੀਆਂ ਨੇ, ਕਾਲੀਆਂ ਤਾਂ ਅੱਗੇ ਹੁੰਦੀਆਂ। ਅੱਜ ਪਤਾ ਨਹੀਂ ਕੀ ਇੱਥੇ ਲੇਟੀ ਡੁੱਲ ਗਈ ਤੜਕੇ ਦੀ ਰਜਾਈ, ਝਾੜੂ ਲਾਉਣ ਵਾਲਾ ਇੱਥੇ ਹੋ ਗਿਆ, ਕੀ ਕਰੂ ਆਦਾ। ਹੁਣ ਤੜਕਾ ਲਾ ਦਾਂਗੇ।
ਕੀ ਕਰਤਾ?
ਆਦਾ ਤਾਂ ਮੈਂ ਵਿੱਚ ਕੁੱਟ ਕੇ ਪਾਤਾ, ਕਹਿੰਦੀ ਆਦਾ ਤਾਂ ਆਪਣੇ ਘਰੇ ਗੁਰਾਦਰ ਨੂੰ ਆਦਾ ਕਹਿੰਦੀਆਂ ਨੇ। ਲੋ ਜੀ ਆਪਾਂ ਤੜਕਾ ਲਾਉਣੇ ਆ। ਪਹਿਲਾਂ ਤਾਂ ਆਪਾਂ ਪਾਵਾਂਗੇ ਲਸਣ, ਜੀਰਾ ਭੁੰਨ ਲਿਆ ਤੇਲ 'ਚ, ਤੇ ਲਸਣ ਨੂੰ ਜਦੋਂ 1 ਮਿੰਟ ਸੇਕ ਲਾ ਗਿਆ, ਫਿਰ ਉਹ ਬਾਅਦ ਪਾਵਾਂਗੇ ਪਿਆਜ਼, ਅਦਰਕ ਆਪਾਂ ਨੇ ਵਿੱਚ ਪਾਤਾ। ਟਮਾਟਰ ਨਹੀਂ ਪਾਉਂਦੇ, ਗਰਮੀ ਵਾਲੀ ਹੈ, ਟਮਾਟਰ ਨਾਲ ਨਾ ਛੇਤੀ ਖੱਟਾ ਹੋ ਜਾਂਦਾ ਸਾਗ। ਠੀਕ ਆ, ਸਰਦੀਆਂ 'ਚ ਆਪਾਂ ਪਾ ਲੈਣੇ ਹੁੰਦੇ ਆਂਗੇ, ਕਿਉਂਕਿ ਨਾਲ ਹੀ ਆਪਾਂ ਪਾ ਦਿੱਤੇ ਨੇ ਪਿਆਜ਼। ਗੁਰਸੁਖਮਨ ਆਹ ਦੋਨੇ ਤਿੰਨੇ ਕੌਲੀਆਂ ਧੋ ਕੇ ਪੁੱਤ ਮਾਂਜ ਕੇ ਧਰ ਦੇ, ਮਾਂਜ ਦੀ ਮਾੜਾ ਜਿਹਾ ਲਸਣ ਦੀ ਸਮੈਲ ਆਊਗੀ ਨਹੀਂ ਇਹ 'ਚ। ਲੋ ਜੀ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਕੇ ਸਾਗ ਦੇ ਵਿੱਚ ਪਾ ਦੇਵਾਂਗੇ। ਸਾਡਾ ਲੱਗ ਗਿਆ ਸੱਸ ਨੂੰਹਾਂ ਦਾ ਸਾਰਾ ਜ਼ੋਰ, ਬੱਚੇ ਕਹਿੰਦੇ ਹੁਣ ਤਾਂ ਅੱਜ ਤੋਂ ਸ਼ੁਰੂ ਹੋ ਗਿਆ ਸਾਰਾ ਸਿਆਲ ਹੀ ਚੱਲੂ।
ਕੋਈ ਸਾਰਾ ਸਿਆਲ ਖਾਂਦੇ।
ਤੇ ਕੋਈ ਹੁਣ ਅੱਗੇ ਦੀ ਹਨਾ ਬੁੜੀਆਂ ਤਾਪਲਿਆਂ ਦੇ ਤਾਪਲੇ ਧਰੀ ਜਾਂਦੀਆਂ ਸਾਗ ਦੇ, ਹੁਣ ਤਾਂ 15 ਦਿਨਾਂ ਬਾਅਦ, ਮਹੀਨੇ ਬਾਅਦ ਮਸਾਂ ਬਣਦਾ। ਸਰਦੀਆਂ 'ਚ ਵੀ ਸਾਗ ਇਹ ਕਿਹੜਾ ਜਿਹਾ ਵੱਡਾ ਬਣਾਉਣਾ ਸੌਖਾ ਹੈਗਾ, ਦੋ ਬੁੜੀਆਂ ਦਾ ਸਾਰਾ ਦਿਨ ਲੈਂਦਾ ਇਹ ਸਾਗ ਤੇ।
ਬੁੜੀਆਂ ਤਾਂ ਗਰਮੀ ਵਾਲੀ।
ਲੋ ਜੀ ਆਪਣਾ ਸਾਗ ਬਣ ਕੇ ਤਿਆਰ ਆ, ਤੜਕਾ ਲਾਈ ਜਾਂਦੇ ਆ, ਖਾ ਸਕਦੇ ਹੋ। ਤੇ ਆਪਾਂ ਰੋਟੀ ਬਣਾ ਕੇ ਖਾਵਾਂਗੇ, ਦੇਖਦੇ ਹਾਂ ਜੇ ਮੱਕੀ ਦਾ ਆਟਾ ਆ ਗਿਆ ਫਿਰ ਮੱਕੀ ਵੀ ਬਣਾ ਲਾਂਗੇ। ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ।
ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰੋ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੋਗ ਨਾਲ। ਵੀਡੀਓ ਦੇਖਣ ਲਈ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।